ਕੀ ਹਾਲ ਚਾਲ ਆ ਮਿੱਤਰੋ? ਆਪਾਂ ਅੱਜ ਹੋ ਗਏ ਲੇਟ, ਜਸ਼ਨਾ ਬੌਂਕਰ ਮਾਰ ਰਿਹਾ ਤੇ ਆਪਾਂ ਕਬੂਤਰ ਦੇਖਦੇ ਆਂ। ਕਬੂਤਰ ਮੁੰਡਾ ਖੁੱਲੇ ਬਹਾਈ ਬੈਠਾ, ਮੈਂ ਉਠਾ ਰੱਖਿਆ ਉਹਨੂੰ। ਕਰਾਉਂਦੇ ਆ ਜਾਨਵਰਾਂ ਚੈੱਕ। ਮਿੱਤਰੋ, ਕਬੂਤਰੀ ਅੰਡਾ ਲਾਊਗੀ ਅੱਜ ਮੈਨੂੰ ਲੱਗਦਾ। ਕਬੂਤਰੀ ਆ ਵੀ ਲਾ ਸਕਦੀ ਹੈ, ਇਹਨੇ ਲਾਈ ਬੈਠੀ ਹੈ। ਨਹੀਂ ਲਾਊਗੀ ਅੱਜ ਮੈਨੂੰ ਲੱਗਦਾ। ਮਿੱਤਰੋ, ਕਬੂਤਰ ਵੀ ਉਡਾਉਣੇ ਆਪਾਂ ਅੱਜ। ਤੇ ਆਪਾਂ ਕਬੂਤਰ ਲਿਆਂਦੇ ਆ ਨਵੇਂ, ਤੁਹਾਨੂੰ ਕਰਾਵਾਂਗੇ ਚੈੱਕ। ਦੋ ਤਾਂ ਉਹ ਬੈਠੇ ਮਿੱਤਰੋ, ਕਰੋ ਚੈੱਕ। ਇੱਕ ਕਬੂਤਰ ਆਸੇ ਹੋਰ ਮੇਰੇ ਵੀਰਿਓ, ਇਹਨੇ ਵੀ ਅੰਡਾ ਲਾ ਲਿਆ। ਆ ਜੋੜੀ ਕਬੂਤਰ ਆਪਾਂ ਉਡਾਵਾਂਗੇ ਹੁਣ, ਬਣੇ ਰਹੋ ਬਲੌਗ ਦੇ ਨਾਲ। ਉੱਤੇ ਬੈਠੇ ਉਹਨਾਂ ਨੂੰ ਵੀ ਉਡਾਵਾਂਗੇ। ਲੋ ਮਿੱਤਰੋ, ਕਬੂਤਰ ਲਾ ਲਈ ਆਪਾਂ, ਫਿਰ ਲਾਵਾਂਗੇ ਉਹਦੇ। ਤੁਹਾਡਾ ਖੋਲੀ ਅੱਜ ਲਿਆ।
ਇੱਕ ਬੰਨੀ ਆ।
ਕਿਹੜੀ?
ਕੰਡ ਫਟ।
ਪਾਸੇ ਆ ਤਾਂ ਨੀ ਚੜੀ ਪਈ ਯਾਰ। ਇੱਥੇ ਤਾਂ ਕਰਦਾ ਨਹੀਂ ਦੋਨੋਂ ਪਰ ਡਾਲ। ਆ ਬੰਨੀ ਆ।
ਹੂੰ।
ਨੀਵੀਂ ਕਰਦੇ ਨੇ ਬੱਚੇ ਲਾਇਆ ਵਾ, ਉਹ ਲਾਵਾਂਗੇ।
ਮੁੰਡੇ ਨੇ ਉਡਾ ਦੀ ਕਬੂਤਰ। ਛੇ ਕਬੂਤਰ ਉੱਡ ਗਏ।
ਆ ਕਬੂਤਰ ਕਿਹਦਾ ਆ ਗਿਆ?
ਪਤਾ ਨਹੀਂ।
ਕਬੂਤਰ ਰਲ ਗਿਆ ਕਿਸੇ ਦਾ।
ਅੱਗੇ ਕਿਸੇ ਦਾ ਕਬੂਤਰ ਰਲ ਗਿਆ। ਸਾਰਾ ਚੱਟਾ। ਛਤਰੀ ਵੀ ਚੱਕਤੀ, ਪਰ ਲਾਈ ਦੇ ਅੱਗੇ।
ਛੀ। ਲੋ ਮਿੱਤਰੋ, ਕਬੂਤਰ ਜਾਂਦੇ ਆਪਣੇ ਆਹ। ਇਹ ਦੇਖੋ ਮਿੱਤਰੋ, ਚਾਰ ਹੋ ਜਾਂਦੇ, ਦੋ ਆਉਂਦੇ। ਕੋਈ ਦੇਖੋ ਮਿੱਤਰੋ, ਚਲੋ ਕਬੂਤਰ ਫਿਰਨ ਦੇ ਉੱਡਦੇ, ਆਪਾਂ ਉਹਨੇ ਦਾਣਾ ਪਾਣੀ ਰੱਖ ਦਈਏ ਨਾਲੇ ਪਾਣੀ। ਪਾਣੀ ਤਾਂ ਨਹੀਂ ਬਦਲਿਆ? ਪਾਣੀ ਬਦਲਿਆ ਸੀ? ਠੀਕ ਹੈ। ਲੋ ਮਿੱਤਰੋ, ਪਾਣੀ ਆਪਾਂ ਬਦਲਤਾ।
ਖੁੱਡਿਆਂ ਕਰਾਂ ਕੱਲ ਨੂੰ ਸਾਫ ਸਫਾਈ, ਐ ਨਹੀਂ ਪਤਾ ਅੱਜ ਹੀ ਕਰ ਦਈਏ। ਦੇਖੋ ਮਿੱਤਰੋ, ਦਾਣੇ ਰੱਖ ਦੋ, ਪਾਣੀ ਛਿੜਕ ਦਾਂਗੇ ਹੁਣੀ, ਛਿੜਕ ਸਾਰੇ ਛਿੜਕਾਂਗੇ। ਮਤਲਬ ਦੂਜੇ ਖੁੱਡੇ ਦਾ ਵੀ ਚੱਕ ਲਿਆ ਪਾਣੀ, ਬਦਲ ਦਈਏ। ਓਏ ਕਮਲੀ ਵਾਲੇ ਆ ਯਾਰ, ਇੱਕ ਤਾਂ ਬਾਹਲੀ ਤੇਜ਼ ਚਲਾ ਦਨੇ ਹੋ।
ਕਰਦੇ ਹੁਣ ਤਾਂ ਵਧਾ ਦੇ, ਹੁਣ ਤਾਂ ਗਿਆ।
ਲੋ ਮਿੱਤਰੋ, ਦੂਜੇ ਖੁੱਡੇ 'ਚ ਵੀ ਰੱਖਤਾ ਆਪਾਂ ਪਾਣੀ।
ਫੁੱਲ ਕਰ ਦੇ ਫੁੱਲ।
ਇਹਨਾਂ 'ਚ ਆਪਾਂ ਰੱਖਦੇ ਦਾਣੇ ਲੈ ਕੇ ਆਉਂਦੇ ਨੇ।
ਕਿਵੇਂ? ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ।
ਲੋ ਮਿੱਤਰੋ, ਦੂਜੇ ਟਰੇ 'ਚ ਪਾ ਦਨੇ। ਉਹ ਮਿੱਤਰੋ, ਦਾਣੇ ਦਿੱਤੇ ਆਪਾਂ ਰੱਖ ਇੱਧਰਲੇ ਚ, ਦੂਜੇ ਵਾਸਤੇ ਲੈ ਕੇ ਆਉਂਦੇ ਆ। ਫਿਰ ਆਪਾਂ ਬੱਚਿਆਂ ਨੂੰ ਵੀ ਚੋਗਾ ਖਵਾਉਂਦੇ ਹਾਂ ਦੁਆ ਚ। ਫਿਰ ਆਰਡਰ ਲੈਣ ਦੋ ਕਬੂਤਰਾਂ ਨੂੰ,
ਆ ਫਿਰ ਦੂਜੀ ਵੀਡੀਓ ਨਾਲ।
ਬੱਚੇ ਨਿਗਾਹ ਰੱਖਾਂਗੇ।
ਪਰੇ ਹੋ ਜਾ।
ਖੜ ਜਾ ਬਈ ਯਾਰ।
Okay brother.
ਲੋ ਮਿੱਤਰੋ, ਦਾਣੇ ਦਿੱਤੇ ਆਪਾਂ ਰੱਖ ਤੇ ਚੱਲਦੇ ਛੋਟੇ ਬੱਚਿਆਂ ਨੂੰ ਚੋਗਾ ਖਵਾਉਂਦੇ। ਇਹਨੇ ਪਾਣੀ ਛਿੜਕਦਾ, ਸਾਰੇ ਛਿੜਕਦੇ ਓਏ। ਆ ਮੰਜਾ ਚੱਕ ਲੈਨੇ ਆ, ਮੰਜਾ ਚੱਕ ਦੇ।
ਇੱਥੇ ਗੇਟ ਕਹਿੰਦੇ ਵੀ।
ਓਏ ਤੇ ਨਾ ਮਾਰ, ਮੁੜ ਕੇ ਪੈੜਾਂ ਦੇ ਨਿਸ਼ਾਨ ਪਈ ਜਾਣਗੇ ਯਾਰ।
ਹਾਂ, ਪੈ ਜਾਂਦੇ, ਗਲੂ ਨਹੀਂ ਪਾਈ ਨਾ।
ਬਾਲੇ ਵਾਰ ਪਏ ਆ। ਪਾਣੀ ਛਿੜਕ ਦਈਏ ਨਾ, ਠੰਡਾ ਵਧੀਆ ਰਹਿੰਦਾ, ਨਾਲੇ ਮਿੱਟੀ ਜੰਮ ਜੂਗੀ। ਹੁਣ ਸੰਦ ਹੋਣਾ ਕਬੂਤਰੀ ਆਪਣੀ ਇੱਕ ਹੋਰ ਲਿਆਂਦੀ ਸੀ ਨਵੀਂ ਜਿਹੜੀ।
ਇੱਥੇ ਹੈ ਨੀ।
ਕਿੱਧਰ ਗਈ?
ਇੱਧਰ ਬੈਠੀ ਆ।
ਖੁੱਡੇ ਹੀ ਧਰਤੀ। ਚੱਲ ਕੋਈ ਨਹੀਂ, ਵਧੀਆ। ਲੋ ਮਿੱਤਰੋ, ਆਹ ਸੀ ਆਪਣੇ ਬੱਚੇ। ਇੱਕ ਆਹ ਬੱਚਾ ਲਿਆਂਦਾ ਸੀਗਾ, ਇੱਕ ਹੋਰ ਸੀਗਾ ਉਹ ਮਰ ਗਿਆ, ਉਹ ਇਹ ਤੋਂ ਵੱਡਾ ਸੀਗਾ। ਬਿੱਲੀ ਨੇ ਫੜ ਰੱਖਿਆ ਸੀ ਉਹ, ਤਾਂ ਕਰਕੇ ਚੱਕ ਲਏ ਸੀਗੇ। ਅਸੀਂ ਕਿਹਾ ਚੱਲ ਪਾਲ ਲਾਂਗੇ, ਬਾਕੀ ਉਹਦੀ ਕਿਸਮਤ ਸੀ ਬਚਣਾ ਨਾ ਬਚਣਾ। ਮੋਜ ਪੈਰਾ ਮਿੱਤਰੋ ਇਹ ਦੇਖੋ ਮਿੱਤਰੋ, ਮੋਜ ਹਜੇ ਕੱਢੀ ਤੁਰਿਆ ਆਉਂਦਾ। ਆਹ ਆਪਣੀ ਲਾਲ ਚੀਨੀਆਂ ਦਾ ਬੱਚਾ, ਲਾਲ ਚੀਨਾ ਮਿੱਤਰ। ਦੇਖੋ ਮਿੱਤਰੋ, ਚੋਗਾ ਭਾਲਦਾ, ਆਪਾਂ ਇਹਨੂੰ ਦਿੰਨੇ ਆ ਚੋਗਾ। ਇਹਨਾਂ ਨੂੰ ਪਾਣੀ ਛਿੜਕ ਦੇਣ ਦੋ, ਕਬੂਤਰਾਂ ਨੂੰ ਦਿੰਨੇ ਆ ਚੋਗਾ। ਆਪ ਹੀ ਟਰੇ ਵਿਹਲੀ ਕਰਦੀ ਆ।
ਆਹ ਤੇ ਕੁੱਜਾ ਅੱਜ ਜਾਲੀ ਦੀ ਸਾਫ ਸਫਾਈ ਕਰਾਂਗੇ। ਆ ਕੁੱਜਾ ਰੱਖੇ ਹੋਏ, ਧੁੱਪ ਲਵਾ ਦੋ ਕੁੱਜੇ ਨੂੰ। ਆ ਟਰੇ ਵੀ ਕੱਢ ਹੀ ਦਿੰਨਾ ਯਾਰ। ਲੋ ਮਿੱਤਰੋ ਨੇ ਮਾਰਦਾ ਰਹਿਣਾ ਪਾਣੀ ਛਿੜਕਦੇ ਆ, ਫਿਰ ਖੋਲਨੇ ਚੋਗਾ ਉਹਨਾਂ ਨੂੰ, ਫਿਰ ਦਿਖਾਉਣਾ ਉਹਨੂੰ ਮੈਂ ਕਬੂਤਰ ਆਪਣੇ ਦੂਜੇ।
ਕਰਦੇ ਨੇ
ਮਿੱਤਰੋ, ਬੱਚਿਆਂ ਨੂੰ ਖਵਾਉਂਦੇ ਆਪਾਂ ਚੋਗਾ। ਗਰਨੂਰ ਲੈਣ ਗਿਆ ਗਾ, ਆਪਾਂ ਪਾਣੀ ਸਾਰਾ ਛਿੜਕਦਾ ਸੀ। ਦੇਖੋ ਮਿੱਤਰੋ, ਤੇ ਕਬੂਤਰ ਵੀ ਆਪਣੇ ਇੱਥੇ ਹੀ ਫਿਰਦੇ ਹੋਣੇ ਆ, ਦਿਖਾਉਣਾ ਉਹਨੂੰ। ਆ ਹੁੰਦਾ ਮਿੱਤਰੋ ਆਪਣੇ ਕਬੂਤਰ। ਦੇਖੋ ਮਿੱਤਰੋ, ਇਕੱਠੇ ਹੀ ਫਿਰਦੇ ਸੀਗੇ। ਵਿੱਚ ਹੀ ਬੱਚਾ, ਬੱਚਿਆਂ ਨੂੰ ਖਵਾਉਂਦੇ ਆ ਚੋਗਾ, ਨਾਲੇ ਲੈਣਗੇ ਦਾਣੇ। ਨਲਕੀ ਲਿਆਏ ਨੇ ਆਪਣੀ।
ਲਿਆਉਣਾ ਬਈ।
ਲੋ ਮਿੱਤਰੋ, ਬੱਚਿਆਂ ਨੂੰ ਖਵਾ ਦਈਏ ਚੋਗਾ, ਬੋਲੇ ਨਹੀਂ ਅੱਜ ਭੁੱਖੇ ਆ। ਲੋ ਮਿੱਤਰੋ, ਚੋਗਾ ਖਵਾ ਦਈਏ।
ਬੜੀ ਉੱਚੀ ਵਾਲੀ ਆਓ।
ਕਬੂਤਰ ਕਿੱਧਰ ਗਏ ਵੇ?
ਉਹ ਫਿਰਦਾ ਇੱਥੇ, ਉਹ ਦੇਖੀ ਉੱਥੇ।
ਹਾਂ, ਉਹ ਫਿਰਦਾ ਨਾ।
ਬੱਦਲਾਂ ਚ ਹੀ ਆ।
ਦਿਸਦੀ ਹੋਣਗੇ ਸਾਨੂੰ ਦਾਣੇ ਜੇ ਫੁੱਲ ਐਕਸ ਜ਼ੂਮ ਕਰ ਰੱਖੀ ਹੈ, 5x ਕਰ ਰੱਖੀ ਜ਼ੂਮ।
ਆਪਣੇ ਫੁੱਲ ਦੀ ਜ਼ੂਮਿੰਗ ਚ ਨਾ ਪਿਕਸਲ ਜੇ ਪਾੜ ਦਿੰਦਾ।
ਕੀ ਪਿਕਸਲ ਨਹੀਂ ਪਾੜਦਾ ਇਹ, ਪਾੜਦਾ
ਪਾੜਦਾ ਬਈ, ਤੂੰ ਬਲੌਗ ਚ ਸਾਰਿਆਂ ਦੂਜਿਆਂ ਚ ਵੀ ਦੇਖੀ ਤੇ ਇਹ ਚ ਵੀ ਦੇਖੀ, ਪਾੜਦਾ ਬਲੌਗ ਚ ਇਹ ਪਿਕਸਲ ਪਾੜਦਾ ਜੋ ਜ਼ੂਮਿੰਗ ਮਾਰਦਾ।
ਕੋਈ ਨਾ ਫਿਰ
ਦਿਖਾ ਕੇ ਆਉਣ ਵਾਲਾ।
ਇਹ ਦਿਖਾਇਆ ਬਈ। ਇਹ ਨਹੀਂ ਇੱਕ ਜੇ ਜ਼ੂਮ ਕਰਦੇ ਆ ਇੱਕਦਮ ਕੱਟ ਕੇ ਜੇ ਗਾਂਹ ਜ਼ੂਮ ਕਰਕੇ ਦਿਖਾਉਂਦਾ ਹਨਾ ਇੱਕ, ਉਹ ਗਲਤੀ ਹੈ।
ਹਾਂ, ਪਤਾ ਨਹੀਂ ਕੀ ਚੱਕਰ ਹੈ ਯਾਰ।
ਚਲੋ ਕੋਈ ਨਾ ਮਿੱਤਰੋ, ਇਹ ਵੀ ਸੋਲਵ ਕਰਾਂਗੇ ਆਪਾਂ ਜਿਹੜਾ ਕੁਛ ਹੋਇਆ।
ਲੈ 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 ਚੋਗਾ ਆ ਲੈ
ਲਓ ਦੇਖੋ ਦੇਖੋ ਮਿੱਤਰੋ, ਇਹਨੂੰ ਫੜ
ਲੈ, ਤੈਨੂੰ ਖਾਵਾਂ ਮੋਜਾ ਹੋਇਆ ਦੇਖ।
ਤੈਨੂੰ ਦੱਸਿਆ ਸੀ ਮੋਜੀ ਕਬੂਤਰੀ ਉਹਨੇ ਕਿਹਾ ਹੈਗਾ।
ਚੱਲ ਚੋਗਾ ਖਵਾ ਦੀ, ਫੇਰ ਬਣਾਉਣਾ ਵਲੋਗ। ਲੋ ਮਿੱਤਰੋ, ਆਪਾਂ ਬੱਚਿਆਂ ਨੂੰ ਚੋਗਾ ਦਿੱਤਾ ਖਵਾ। ਕਬੂਤਰ ਦੇਖਦੇ ਆਪਾਂ ਮਿੱਤਰੋ ਹੁਣ। ਦੇਖੋ ਮਿੱਤਰੋ, ਮੋਰ ਬੱਪੀਆਂ ਦਾ ਕੁੱਤਰਿਆ ਦਾ ਬਗਲਾ ਆਹ ਦਾ ਬੱਚਾ ਸਾਰਿਆਂ ਨਾਲੋਂ ਅੱਡ ਹੋ ਰਿਹਾ। ਦੇਖੋ ਮਿੱਤਰੋ, ਆਪਾਂ ਛਾਲਿਆ ਨਹੀਂ, ਮੈਂ ਆਪ ਹੀ ਅੱਜ ਲੱਗੀ ਪਈ ਤੇ ਨਾਲੇ ਉਡਾਈ ਆਪਣੀ ਝਾਲਰ ਵਾਲੀ ਕਬੂਤਰੀ ਅੱਜ ਵਧੀਆ ਉੱਡੀ ਜਾਂਦੀ ਆ। ਉਦਣ ਤਾਂ ਖਰਾਬ ਜੀ ਉੱਡੀ ਸੀਗੀ, ਕਿਤੇ ਉਹ ਫਿਰਨੀ ਤੇ ਵਗ ਜਾਂਦੀ, ਉਹ ਫਿਰਨੀ ਤੇ, ਸਾਰੇ ਪਿੰਡ ਤੇ ਫਿਰਦੀ ਰਹੀ। ਅੱਜ ਤਾਂ ਆਪਣੇ ਕਬੂਤਰਾਂ 'ਚ ਹੀ ਫਿਰਦੀ ਆ ਉਦੋਂ ਦੀ ਨਾਲ ਹੀ। ਛਤਰੀ ਲਾ ਰੱਖੀ ਆ।
ਬਾਜ ਬਾਜ
ਕਬੂਤਰ ਇੱਕ ਬਾਜ ਜਾਂਦਾ ਆਪਣਾ ਉਧਰ ਤੇ ਬਾਕੀ ਆ ਹੁੰਦੇ ਦੋ। ਦੇਖੋ ਮਿੱਤਰੋ, ਇੱਕ ਜਾਂਦਾ ਉਹ। ਦੇਖੋ ਮਿੱਤਰੋ, ਪੰਜ ਹੋ ਗਏ, ਇੱਕ ਕਬੂਤਰ ਹੈ ਨਹੀਂ ਇਹਨਾਂ 'ਚ।
ਪੰਜ।
ਬਾਜ ਆਇਆ ਕਿ ਬਾਜ ਆਇਆ? ਬਸ ਫਿਰ ਛੇ ਹੋ ਗਏ ਤਾਂ ਉਹਦਾ ਮਿੱਤਰੋ ਬਾਜ। ਟਾਈਮ ਦਿਖਾਈ।
7:21।
7 ਵਜੇ ਉਡਾਈ ਸੀ ਮਿੱਤਰੋ, 7:21 ਹੋ ਗਏ। ਦੇਖਦੇ ਆ ਕਿੰਨਾ ਟਾਈਮ ਉੱਡਦੇ ਆ। ਬੱਚਾ ਤਾਂ ਘੱਟ ਹੀ ਉੱਡੂਗਾ। ਦੇਖੋ ਮਿੱਤਰੋ, ਠੱਪੇ ਮਾਰਦੇ।
ਚੌਥੀ ਉਡਾਈ ਕਿ ਤੀਜੀ ਉਡਾਈ ਹੈ?
ਦੇਖੋ ਮਿੱਤਰੋ, ਦੇਖੋ ਮਿੱਤਰੋ, ਬਾਜ ਮਸਤੇ ਫਿਰਦੇ ਆ ਸਾਰੇ।
ਬਾਜ ਤੇ ਬੱਚਾ ਤਾਂ ਉਤਰ ਗਏ। ਅੱਧਾ ਘੰਟਾ ਉੱਡਿਆ ਬੱਚਾ।
ਦੋਨੇ ਹੀ ਬੱਚੇ ਆ।
ਦੋਨੇ ਬੱਚੇ ਆਉ ਤਾਂ।
ਇਹ ਨਾ ਕਿਤੇ ਸਿੱਧਾ ਖੁੱਡੇ 'ਚ ਗਿਆ ਨਾ।
ਬੱਚਾ ਕਦੇ ਸਿੱਧੇ ਜਿਹੇ ਖੁੱਡੇ ਨਹੀਂ ਗਿਆ, ਇਹਦਾ ਖੁੱਡੇ ਤੇ ਤਾਂ ਬਹਿ ਜੂਗਾ ਜਾਂ ਡਾਕੀ ਤੇ। ਚੱਲ ਬਈ ਖੁੱਡੇ।
ਬਾਹਰ ਦੇ ਪਾਣੀ ਨਾ ਪੀ ਲਾ।
ਕਬੂਤਰ ਰਹਿ ਗਏ ਚਾਰ, ਫੁੱਲ ਹੋਇਆ ਜ਼ੋਰ ਲੱਗਿਆ ਪਿਆ ਬੱਚੇ ਦਾ।
ਨਾਲੇ ਨਵੇਂ ਕਬੂਤਰ ਦਿਖਾ ਦੇ,
ਚਲੋ ਦੇਖਦੇ ਆ। ਆ ਫਿਰਦੇ ਚਾਰੇ, ਦੋ ਦਾ ਦੇਖਦੇ, ਦੋ ਉੱਚੀ ਹੈ।
ਨਵੇਂ ਕਬੂਤਰ ਵੀ ਦਿਖਾ ਦਈਏ।
ਹੁਣ ਤੁਹਾਨੂੰ ਆਪਦੇ ਨਵੇਂ ਕਬੂਤਰ
ਇੱਕ ਲਿਆਂਦਾ ਮਿੱਤਰੋ ਆਹ ਚਿੱਟੀਆਂ ਅੱਖਾਂ ਦਾ ਕਬੂਤਰ ਆ।
ਆ ਲਿਆਂਦੀ ਚਿੱਟੀਆਂ ਅੱਖਾਂ ਦੀ ਕਬੂਤਰ ਆ।
ਕੀ ਕਰਿਆ ਹੋਇਆ
ਕੈਂਚੀ ਕੈਂਚੀ ਕੀਤਾ ਹੋਇਆ,
ਉਹ ਬਾਈ ਨਹੀਂ ਕਰਿਆ। ਦੇਖੋ ਮਿੱਤਰੋ,
ਕਾਲ ਪੁੱਛਾ ਜਾ।
ਦੋ। ਲੋ ਮਿੱਤਰੋ, ਖੱਟੀਆਂ ਅੱਖਾਂ ਦੀ ਕਬੂਤਰੀ ਆ ਇਹ। ਇਹਦੇ ਮਾੜੇ ਜਿਹੇ ਪੈਰ ਤੇ ਡੱਕੇ ਆ।
ਦੇਖੋ ਮਿੱਤਰੋ, ਦੋ ਹੋਰ ਆ, ਉਹ ਵੀ ਦਿਖਾਉਂਦੇ ਹਾਂ। ਲੋ ਮਿੱਤਰੋ, ਦੂਜੀ ਖੱਟੀਆਂ ਅੱਖਾਂ ਦੀ ਕਬੂਤਰੀ ਆ ਤੀਜੀ ਹੱਥ 'ਚ। ਦੇਖੋ ਮਿੱਤਰੋ, ਇਹ ਵੀ ਕੈਂਚੀ ਆ। ਇੱਕ ਰਹਿ ਗਿਆ ਚਿੱਟੀਆਂ ਅੱਖਾਂ ਦਾ ਮਿੱਤਰੋ। ਲੋ ਮਿੱਤਰੋ, ਆਹ ਚਿੱਟੀਆਂ ਅੱਖਾਂ ਦਾ ਕਬੂਤਰ।
ਚੋਰ ਮਾਰ ਬਾਈ ਛੱਡਿਆ ਹੋਇਆ।
ਦੇਖੋ ਮਿੱਤਰੋ, ਇਹਦੇ ਡੱਕੇ ਹੈ ਨਹੀਂ।
ਉਹ ਫਿਰਦੇ ਕਬੂਤਰ ਗਏ ਮੇਰੇ ਵੀਰੋ।
ਚਾਰ।
ਮੋਢਾ ਛਾਲਣ ਡਿਆ ਕਬੂਤਰ। ਆ ਗਈ ਦੂਜੀ ਉਡਾਈ ਆ, ਝੜ ਪਈ ਹੈ ਕਬੂਤਰੀ।
ਆਏ ਆਏ।
ਆ ਜਾ, ਆ ਜਾ। ਆ ਫਿਰਦੇ ਬਾਕੀ।
ਮਿੱਤਰੋ, ਆਂਦੀ ਆਪਣੀ ਕਬੂਤਰੀ ਬਾਈ ਜਾਂਦੇ ਅੱਜ ਤਾਂ ਜਹਨਾ ਬਿਠਾ ਰਿਹਾ। ਕਬੂਤਰੀ ਇੱਧਰ ਹੋ ਗਈ ਆ ਹੁੰਦੀ। ਲਓ ਮਿੱਤਰੋ, ਕਬੂਤਰੀ ਬਹਾਉਣਾ ਮੈਂ, ਉਹਨੇ ਜਹਨਾ ਬਣਾਉਂਦਾ ਬਲੌਗ।
ਦੇਖੋ ਕਬੂਤਰ। ਅੱਜ ਤਾਂ ਕਮਲਾ ਹੋਇਆ ਫਿਰਦਾ ਹੈ ਕਬੂਤਰ, ਮਾਰ ਮਾਰ ਠੱਪੇ। ਸਾਰੇ ਉੱਧਰ ਗਏ। ਆ ਆ ਗਿਆ ਸਾਤਾ ਤੇ ਟੌਰੀ ਵਾਲਾ। ਚੈੱਕ ਕਰੋ ਤੁਸੀਂ, ਗੁਲਾਬੀ ਸਾਤਾ ਆ ਗਈ ਕਬੂਤਰ।
ਲਓ ਮਿੱਤਰੋ ਵੀ ਦੇਖੋ ਮਿੱਤਰੋ, ਦੋ ਆ ਹੁੰਦੇ, ਦੋ ਜਾਂਦੇ, ਕਬੂਤਰੀ ਜਾਂਦੀ ਆ ਹੁੰਦੀ, ਆ ਹੁੰਦੀ ਕਬੂਤਰੀ। ਦੇਖੋ, ਲੰਮੇ ਗੇੜਿਆਂ ਦੇ ਅੱਜ ਫੇਰ ਹੋਣ ਲੱਗ ਗਈ, ਪਤਾ ਨਹੀਂ ਕੀ ਚੱਕਰ ਹੋ ਗਿਆ। ਛਤਰੀ ਛਾਲੀ ਜਾਂਦਾ ਆਪਣਾ ਜਸ਼ਨਾ। ਲਾ ਕੇ ਰੱਖ ਦੇ ਯਾਰ, ਕੋਈ ਨਾ, ਆ ਜੂਗੀ ਕਬੂਤਰੀ। ਹਜੇ ਤਾਂ ਟਾਈਮ ਹੀ ਕੁਛ ਨਹੀਂ ਹੋਇਆ, 8 ਵਜੇ ਹਜੇ ਥੋੜੀ ਹੁੰਦੀ ਆ। ਭਾਜੀ ਤਾਂ ਕੀ ਆਉਂ, ਹਵਾ ਚੱਲੀ ਜਾਂਦੀ ਆ ਮਿੱਤਰੋ, ਹੋਰ ਕੋਈ ਚੱਕਰ ਨਹੀਂ। ਦੂਜੀ ਛਤਰੀ ਆਪਣੀ ਉਹ ਵੀ ਆਪਾਂ ਲੋਡ ਕਰਦੇ ਆ। ਕਬੂਤਰ ਛਤਰੀ ਲੋਡ ਕਰਦੇ ਆ ਮਿੱਤਰੋ, ਉਹਨੇ ਕਬੂਤਰ ਫਿਰਦੇ ਆਪਣੇ ਆ ਹੁੰਦੇ ਚਾਰੇ। ਦੇਖੋ ਮਿੱਤਰੋ।
ਡੰਡੇ ਵਾਲਾ, ਸੰਧੂ ਵਾਲਾ, ਸਾਤੇ ਵਾਲਾ ਤੇ ਨਵੀਂ ਕਬੂਤਰੀ ਸਾਰੇ ਚੈੱਕ ਕਰ ਦਿੱਤੇ।
ਦੇਖੋ।
ਅਰੇ ਉਤਨਾ ਟਾਈਮ ਲੱਗ ਗਿਆ, ਆ ਗਏ ਨੇ ਅੱਜ। ਛਤਰੀ ਵਾਲੀ ਸਾਰੇ ਮੁੱਕ ਗਈ।
ਕਬੂਤਰੀ ਕਹੇ ਮੇਰੇ ਵੀਰ ਬੈਠਣ ਨੂੰ ਆ ਚਵਾਰੇ ਪਿੱਛੇ ਗਈ। ਆ ਗਈ ਕਬੂਤਰੀ, ਗਈ ਗਈ ਗਈ, ਸਿੱਧੀ ਹੋ ਗਈ, ਸਿੱਧੀ ਹੋ ਗਈ, ਸਿੱਧੀ। ਕੋਠੀ ਤੇ ਬਹਿ ਕੇ ਆਈ ਸੀ ਜੋ ਪਹਿਲੇ ਦਿਨ ਆਈ ਸੀਗੀ, ਹੁਣ ਅੱਜ ਨਹੀਂ ਪਤਾ ਕਬੂਤਰੀ ਕੋਠੀ ਤੇ ਜਾਊਗੀ। ਬਹਿੰਦੀ ਬਹਿੰਦੀ ਮੁੜ ਗਈ ਕਬੂਤਰੀ।
ਇਹ ਵੜ ਗਈ ਘਰੇ।
ਘਰਾਂ 'ਚ ਹੀ ਬੜੀ ਫਿਰਦੀ ਐ ਤਾਂ।
ਜਨੀ ਮੰਜਾ ਕਰੀ ਰਾਜੀ।
ਕਬੂਤਰੀ ਆ ਗਈ, ਛਾਲ ਦੇ ਨਾ ਛਾਲ, ਪਰੇ ਨੂੰ ਮੁੜ ਗਈ, ਪਰੇ ਨੂੰ ਮੁੜ ਗਈ ਕਬੂਤਰੀ। ਹੁਣ ਛਾਲ ਨਾ ਲੱਗ ਜਾ, ਇਹ ਛਾਲ ਦੇ ਕਰਦੀ ਆ ਤੇ ਮੁੰਡਾ ਕਹੀ ਜਾਂਦਾ ਹੈਗਾ ਕਬੂਤਰੀ ਇਹਨੂੰ ਬਣਾਈ ਜਾਂਦਾ ਹੈਗਾ। ਉਹ ਤਾਂ ਉਹਦੀ ਟੈਨਸ਼ਨ ਹੈ। ਆ ਗਈ, ਆ ਗਈ, ਛਾਲ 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 ਛਾਲ। ਕਬੂਤਰੀ ਘਰਾਂ 'ਚ ਵੜਨ ਲੱਗ ਗਈ, ਚੈੱਕ ਕਰੋ ਤੁਸੀਂ। ਇੱਕ ਵਾਰ ਨਾਲੇ ਆਈ ਹੋਈ ਹੈ, ਫੇਰ ਵੀ ਬੜਾ ਤੰਗ ਕਰਦੀ ਹੈ ਸੀ। 2 ਘੰਟੇ ਹੋਏ ਸਾਨੂੰ ਛਾਲੀ ਜਾਂਦੇ ਨੂੰ ਕਬੂਤਰੀ ਤੇ। ਜਿੰਨਾ ਚਿਰ ਇਹ ਉੱਡੀ ਨਾ, ਓਨਾ ਚਿਰ ਤਾਂ ਅਸੀਂ ਛਾਲਤੀ ਕਬੂਤਰੀ ਛਤਰੀ। ਓਕੇ ਬਾਈ ਮਿੱਤਰੋ, ਜੋ ਬਿਠਾ ਕੇ ਚੈੱਕ ਕਰਦੇ ਹਾਂ, ਸ਼ੁਰੂ ਕਰ ਲੈ।
ਮਿੱਤਰੋ, 9 ਵੱਜ ਗਏ ਜਮਾ ਨੈਟ, 9 ਵੱਜ ਕੇ 1 ਮਿੰਟ ਹੋ ਗਿਆ। ਕਬੂਤਰੀ ਆਪਣੀ ਬੈਠ ਗਈ ਤੇ ਕਬੂਤਰ ਵੀ ਆਪਣਾ ਬਹਿ ਗਿਆ। ਕਬੂਤਰ ਤਾਂ ਮਸਤ ਹੈ, ਬਹਿ ਜਾਂਦਾ। ਕਬੂਤਰੀ ਦੀ ਅੱਜ ਦੂਜੀ ਉਡਾਈ ਸੀਗੀ, ਹਜੇ ਫਰ ਸਰ ਖੋਲੀ ਆ ਹੁਣੀ, ਜਮਾ ਪਰਫੈਕਟ। ਤੇ ਕਬੂਤਰ ਰਹਿ ਗਏ। ਦੇਖੋ ਮਿੱਤਰੋ, ਆਹ ਕਬੂਤਰ ਆਪਣਾ ਬੈਠ ਗਿਆ ਇੱਕ, ਇੱਕ ਕਬੂਤਰੀ ਬੈਠੀ ਹੈ, ਦੋ ਬੱਚੇ ਅੰਦਰ ਆ। ਆਹ ਆਉਂਦੇ ਕਬੂਤਰ ਆਪਣੇ, ਦੇਖੋ ਮਿੱਤਰੋ, ਇੱਕ ਉਹ ਹੋ ਜਾਂਦਾ। ਬਹਿ ਗਿਆ ਛਤਰੀ ਤੇ। ਮਿੱਤਰੋ, ਆਉਂਦੇ ਆਪਣੇ ਦੋਨੇ ਕਬੂਤਰ, ਦੇਖੋ।
ਆ ਗਿਆ ਇੱਕ ਤਾਂ, ਇਹ ਆ ਗਿਆ, ਆ ਗਿਆ, ਆ ਗਿਆ, ਮੁੜ ਗਿਆ। ਬਹਿੰਦਾ ਬਹਿੰਦਾ ਮੁੜ ਗਿਆ ਮਿੱਤਰੋ। ਉਹ ਹੋਈ ਜਾਂਦਾ। ਦੇਖੋ ਮਿੱਤਰੋ, ਆ ਗਏ ਕਬੂਤਰ ਆਪਣੇ ਦੂਜੇ ਹੀ ਵਾਰ। ਆ ਗਿਆ ਆਪਣਾ ਸੱਤੂ ਵਾਲਾ।
ਮੈਂ ਕੰਧ ਨਾਲ ਪਾਈ ਜਾਂਦੀ ਆ। ਪੈ ਗਿਆ, ਉਹ ਪੈ ਗਿਆ।
ਮਿੱਤਰੋ, ਇੱਕ ਤਾਂ ਬਹਿ ਗਿਆ ਆਪਣੇ ਪੌੜੀਆਂ ਤੇ, ਇੱਕ ਰਹਿ ਗਿਆ ਬਸ, ਉਹ ਵੀ ਆਉਣ ਵਾਲਾ ਹੀ ਆ। ਉਤਰਿਆ ਆਪੀ। ਦੇਖੋ ਮਿੱਤਰੋ, ਉਹ ਬੈਠਾ। ਓਏ ਖੜਕਾ ਨਾ ਕਰ। ਕਬੂਤਰੀ ਅੱਜ ਜਮਾ ਨਹੀਂ ਜਾਣ ਦਿੱਤੀ ਮੈਂ।
ਅੱਲਾ ਜੀ ਵੀ ਦੇਖੀ ਸੀ।
ਜੀ ਵੀ ਗਈ, ਉਹ ਬੈਠੀ। ਮੈਂ ਬੈਠੀ ਰਹਿਣ, ਇਹਨੂੰ ਪਤਾ ਲੱਗ ਜੂ ਵੀ ਮੈਂ ਇੱਥੇ ਹੀ ਆਉਣਾ ਉੱਡ ਕੇ।
ਬੈਠੀ ਰਹਿਣ ਦੀ ਸਿਰ ਦੇ ਬੈਠ ਲਾ ਲਈ।
ਇੱਕ ਰਹਿ ਗਿਆ, ਉਹ ਖੜ ਗਿਆ 7 ਲੱਖ। ਚੱਲ ਉਹਨੂੰ ਉੱਡੀ ਜਾਂਦੇ, ਕਬੂਤਰ ਤਾੜ ਦਿੰਨੇ ਯਾਰ ਹੁਣ ਆਪਾਂ।
ਬਹਿ ਗਏ ਸਾਰੇ ਦੇ।
ਮਿੱਤਰੋ, ਉਹਨੂੰ ਉੱਡ ਜਾਂਦੋ। ਦੋ ਬਹਿ ਗਏ, ਉਹ ਸੱਤੂ ਵਾਲਾ ਰਹਿ ਗਿਆ, ਉਹਨੂੰ ਲਾ ਦੇ ਥੱਲੇ। ਲਾ ਕੇ ਥੱਲੇ।
ਬਾਹਰ ਕੱਢ ਦੇ।
ਕੱਢ ਰੱਖਿਆ ਤਿੰਨ, ਉਹ ਤਿੰਨ ਤੀ ਪਾਇਆ ਮੈਂ। ਦੂਜੇ ਕਬੂਤਰ ਬੰਨ ਦੇਣੇ ਆ ਜਿਹੜੇ ਲਾਉਣੇ ਆ ਹੋਰ। ਆਹ ਦੋਨੇ ਲਾ ਹੈ।
ਪੌੜੀਆਂ ਚੜਨ ਲੱਗ ਗਿਆ।
ਲੋ ਮਿੱਤਰੋ, ਕਬੂਤਰ ਆਪਣਾ ਉਤਰ ਗਿਆ, ਇੱਕ ਹੀ ਰਹਿ ਗਿਆ, ਉਹ ਫਿਰਦਾ, ਉਹਨੇ ਆਪਾਂ ਕਬੂਤਰ ਤਾੜਦੇ ਹਾਂ ਹਰੇ। ਮੈਂ ਲਾਉਣਾ ਗਾ ਜਹਨਾ ਬਣਾਉਂਦਾ ਬਲੌਗ। ਦੇਖੋ ਮਿੱਤਰੋ।
ਜ਼ੋਰ ਲੱਗਿਆ ਹੋਇਆ ਕਬੂਤਰ ਦਾ।
ਲੈ।
ਸੁੱਕੇ ਉਡਾਏ ਹੋਏ ਵੀਰੇ, ਐ ਨਾ ਕਿਹਾ ਵੀ ਡੱਗ ਗਿਆ, ਸੁੱਕੇ ਉਡਾਉਣੇ ਬਈ ਅਸੀਂ।
ਪਾਸੇ ਮਾੜੇ।
ਬਾਕੀ ਤੁਹਾਡੇ ਬਲੌਗ ਸਾਹਮਣੇ ਲਾਏ ਸੀਗੇ। ਮੁੰਡਾ ਲਾ ਰਿਹਾ ਕੁਛ ਛਤਰੀ। ਹਾਏ, ਵਿਚਾਰੇ ਤੇ ਜ਼ੋਰ ਲੱਗਿਆ ਹੋਇਆ, ਜ਼ੋਰ ਲੱਗਿਆ ਹੋਇਆ ਨਾ ਯਾਰ ਕਬੂਤਰ।
ਮੇਰੀਆਂ ਤਾਂ ਬਾਹਾਂ ਖੜੀਆਂ ਪਈਆਂ।
ਬਾਹਾਂ ਕੀ ਮਾ ਛਾਲ ਛੜ ਕਮਲੇ ਹੋ ਰਹੇ ਤੇ ਉਹ ਹੋ ਗਿਆ ਕੰਮ, ਗਲਤ ਹੋ ਗਿਆ ਕੰਮ ਮੇਰੇ ਵੀਰਿਓ।
ਖੜ ਜਾ, ਮੈਂ ਲਾਉਣਾ ਕੋਈ ਨੀ।
ਫੜ।
ਖੜ ਜਾ, ਖੜ ਜਾ, ਕੋਈ ਨਾ ਤਾੜ।
ਫੜ ਕੇ ਤਾੜ ਕੇ ਦਿਖਾਉਣਾ ਤੁਹਾਨੂੰ ਕਬੂਤਰੀ। ਕਬੂਤਰੀ ਤਾੜਦੇ ਆ। ਵਗ ਜਾ ਯਾਰ। ਸਾਦੇ ਵਾਲਾ ਵੀ ਆ ਗਿਆ। ਆ ਕਬੂਤਰ ਆ ਗਿਆ ਹੁਣੀ ਤਾਜ਼ਾ, ਫਾਰਮਣ ਦੇ ਵਿੱਚ ਵੱਜਣਾ ਸੀ। ਤਾਂ ਉਠਾ ਦੇ ਛਤਰੀ, ਤਾਂ ਉਠਾ ਦੇ, ਤਾਂ ਬਿਠਾ ਦੇ, ਤਾਂ ਬਿਠਾ ਦੇ।
ਬਾਹਲਾ ਪੰਗਾ ਇਹਨਾਂ ਦਾ। ਖੜਦਾ, ਫੜ ਹੀ ਲੈਣਾ ਮੈਂ, ਪਰੇ ਹੋ। ਉਤਰ ਗਈ।
ਉਤਰ ਆਂਦੇ, ਰੋਜ਼ ਰੋਜ਼ ਫੜ ਕੇ ਬੁਰੀ ਕਿਵੇਂ
ਆ ਫੜ ਬਲੌਗ ਨੂੰ।
ਛੱਡ ਦੇ।
ਫੜ ਲਾ।
ਆ ਜਾਂਦੇ ਬਾਈ।
ਉੱਤੇ ਬਹਿ ਜਾਣਾ ਉਹਦੇ। ਹਾਂ, ਬਾਹਲਾ ਕਾਮਲਾ ਕਬੂਤਰ ਹੈ ਇਹ ਮੁੰਡਾ। ਫੜਾ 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 ਫੜਾ। ਦੂਜਾ ਹੱਥ ਵੀ ਕੱਢ, ਦੂਜਾ ਹੱਥ ਕੱਢ, ਦੂਜੇ ਹੱਥ ਨਾਲ ਫੜੀ, ਅਗਲਾ ਹੱਥ ਨਾਲ ਡਰਾ। ਭੱਜੂ। ਕੈਮਰੇ ਵਿੱਚ ਕਬੂਤਰ ਫੜ ਲਿਆ, ਪਰ ਐ ਨਹੀਂ ਪਤਾ ਕੰਨੀ ਮੂਸੀ ਹੈ ਕਿ ਬਚ ਗਈ।
ਨਹੀਂ।
ਨਹੀਂ ਮੂਸੀ, ਦੂਜੀ ਦੇਖ।
ਸੈੱਟ।
ਆ ਫਰ ਨਿਕਲ ਗਿਆ ਅੰਨ।
ਨਿਕਲਿਆ ਨਹੀਂ।
ਮੂਸ ਗਈ।
ਮੁੱਸ ਗਿਆ ਮਾੜਾ ਜਿਹਾ, ਗੱਲ ਕੋਈ ਨਹੀਂ।
ਚਲੋ ਕੋਈ ਨਾ, ਇਹਨੇ ਚਿੜੀ ਮਾਰੀ ਚ ਹੁੰਦਾ ਕੰਮ। ਆ ਕਬੂਤਰੀ ਆ ਖੱਟੀਆਂ ਅੱਖਾਂ ਦੀ। ਆ ਡਰਦਾ ਡਰਦਾ ਬਾਹਰ ਥੋੜਾਗਾ ਉਹ ਬਹਿ ਗਿਆ। ਆ ਪਾਣੀ ਪੀਊਗੀ?
ਨਹੀਂ ਪੀਂਦੀ।
ਕਿ ਸੱਟ ਹੈ, ਜ਼ੋਰ ਤਾਂ ਲੱਗੀ ਨਹੀਂ ਨਾ। ਮਸਤੀ ਫਿਰਦੀ ਐ ਵੀਡੀਓ ਕਬੂਤਰੀ।
ਉਸ ਲਾ ਲਾ, ਇੱਕ ਰਹਿ ਗਿਆ। ਉਹ ਲਾ ਦੇ ਯਾਰ।
ਇੱਕ ਲਾ ਰਹਿ ਗਿਆ, ਉਹ ਲਾਉਣੇ ਆ। ਮਿਲਦੇ ਆ ਅੱਗੇ, ਅਗਲੇ ਪਾਰਟ 'ਚ। ਹੱਥ ਨੇ ਕਬੂਤਰ ਬਿਠਾਵਾਂਗੇ, ਉਦੋਂ ਦਿਖਾਵਾਂਗੇ ਤੁਹਾਨੂੰ।
ਦੂਜੇ ਹੀ ਬੰਨ ਹੀ ਦਿੰਦੇ ਹੁਣ, ਬੰਨ ਹੀ ਦੇਣਾ ਮੈਂ।
ਓਕੇ, ਬਾਏ।